ਮੇਰੇ ਮੁੰਡੇ ਨੂੰ ਕੁਛ ਸ਼ਰਾਰਤੀ ਅਨਸਰ ਜਗਦੇਵ ਜੱਗਾ ਫਾਈਨਾਂਸਰ ਗੋਲੀ ਮਾਰ ਦੇਣ ਲੱਗਾ ਸੀ।
ਮੈਂ ਜੇ ਇਹਨੂੰ ਵੈਪਨ ਵਿਖਾਇਆ ਹੋਵੇ, ਮੈਂ ਹਰ ਟਾਈਮ ਹਾਜ਼ਰ ਹਾਂ, ਜਿੱਥੇ ਮਰਜ਼ੀ ਪਰਾਂ 'ਚ ਮੈਨੂੰ ਸੱਦ ਲਓ। ਬਹੁਤ ਜ਼ਿਆਦਾ ਮੇਰੇ ਬਾਰੇ ਗਲਤ ਬੋਲਦਾ, ਮੈਨੂੰ ਗੈਂਗਸਟਰ ਕਹੀ ਜਾਂਦਾ। ਵੇਖੋ, ਮੈਂ ਗੈਂਗਸਟਰ ਹਾਂ, ਗੈਂਗਸਟਰ ਕਹੀ ਜਾਂਦਾ ਮੈਨੂੰ।
ਮੈਂ ਕੌਂਸਲਰ ਹਾਂ ਤੇ ਮੇਰੀ ਸੁਣਾਈ ਨਹੀਂ ਹੋ ਰਹੀ। ਮੌਜੂਦਾ ਪਾਰਟੀ ਦਾ ਕੌਂਸਲਰ ਹਾਂ ਤੇ ਦੂਜਿਆਂ ਲੋਕਾਂ ਦਾ ਕੀ ਹਾਲ ਹੋਏਗਾ?
ਵੇਖੋ, ਮੈਂ ਵੀ ਆਮ ਪਾਰਟੀ ਦੇ ਵਰਕਰ ਆ, ਮੈਂ ਇਹ ਵੀ ਆਮ ਦੇ, ਮੈਂ ਵੀ ਆਮ ਦਾ ਆ ਵਰਕਰ ਆ ਆਪਾਂ। ਮੈਂ ਜੁਝਾਰੂ ਵਰਕਰ ਆ, ਇਹਨੂੰ ਐਮਸੀ ਮੈਂ ਬਣਾਇਆ ਸਰਦੂਲ ਭਾਈ ਨੂੰ।
ਬਟਾਲੇ ਦਾ ਕੌਂਸਲਰ ਜਿਹੜਾ ਇਮਾਨਦਾਰੀ ਦੇ ਨਾਲ ਰੋਟੀ ਖਾਂਦਾ, ਉਹਦੇ ਨਾਲ ਧੱਕਾ ਹੋ ਰਿਹਾ। ਪਹਿਲੀ ਵਾਰੀ ਆਮ ਆਦਮੀ ਪਾਰਟੀ 'ਚ ਇਹ ਦੇਖਿਆ ਗਿਆ।
ਨਾ ਏਦਾਂ ਸਰਦੂਲ ਭਾਜੀ ਕਰੋ, ਪਹਿਲਾਂ ਵੀ ਕਿਹਾ ਸੀ, ਗਲਤ। ਵੇਖੋ, ਤੁਹਾਡੇ ਤੇ ਅਸਰ ਪੈਣ ਡਿਆ, ਮੇਰੇ ਤੇ ਵੀ ਪੈਣ ਡਿਆ, ਮੈਂ ਰੈਪੂਟੇਸ਼ਨ
ਗੱਲ ਇਸ ਤਰ੍ਹਾਂ ਜੀ, ਇਹਨਾਂ ਦੋ ਵਾਰੀ ਆਏ ਤੇ ਦੋਵੇਂ ਰਾਜੀਨਾਮਾ ਕਰਕੇ ਚਲੇ ਗਏ ਆ।
ਠੀਕ ਹੈ ਜੀ।
ਹਾਂਜੀ, ਤੇ ਇਹ ਨਾ ਇਹਨਾਂ ਦੀ ਸੰਤੁਸ਼ਟੀ ਨਹੀਂ ਹੁੰਦੀ, ਉਹ ਵੀ ਦਰਖਾਸਤਾਂ ਦੇਈ ਜਾ ਰਿਹਾ, ਇਹ ਵੀ ਦੇਈ ਜਾ ਰਿਹਾ।
ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਚੱਲ ਰਿਹਾ ਕਾਂਟੋ ਕਲੇਸ਼ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਇੱਕ ਪਾਸੇ ਜਿੱਥੇ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਕੌਂਸਲਰ ਸਰਦੂਲ ਸਿੰਘ ਵੱਲੋਂ ਬਾਰ-ਬਾਰ ਵੀਡੀਓ ਵਾਇਰਲ ਕਰਕੇ ਬਟਾਲਾ ਦੀ ਨਿੱਜੀ ਫਾਈਨਾਂਸ ਕੰਪਨੀ ਦੇ ਮਾਲਕ ਜਗਦੇਵ ਸਿੰਘ ਜੱਗਾ ਵੱਲੋਂ ਐਮਐਲਏ ਸ਼ੈਰੀ ਕਲਸੀ ਦੀ ਸ਼ਹਿ ਤੇ ਧੱਕੇਸ਼ਾਹੀ ਕਰਨ ਅਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ ਜਾ ਰਹੇ ਹਨ, ਤੇ ਦੂਜੇ ਪਾਸੇ ਬਟਾਲਾ ਤੋਂ ਨਿੱਜੀ ਫਾਈਨਾਂਸ ਕੰਪਨੀ ਦੇ ਮਾਲਕ ਜਗਦੇਵ ਸਿੰਘ ਜੱਗਾ ਨੇ ਇਹਨਾਂ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਹੈ ਕਿ ਸਰਦੂਲ ਸਿੰਘ ਦੇ ਲੜਕੇ ਕੋਲੋਂ ਉਸਨੇ ਫਾਈਨਾਂਸ ਦੇ ਪੈਸੇ ਲੈਣੇ ਹਨ, ਪਰ ਉਲਟਾ ਸਰਦੂਲ ਸਿੰਘ ਉਸ ਕੋਲੋਂ 50,000 ਰੁਪਏ ਦੀ ਮੰਗ ਕਰ ਰਿਹਾ ਹੈ ਤੇ ਝੂਠੇ ਆਰੋਪ ਲਗਾ ਕੇ ਉਸ ਨੂੰ ਬਦਨਾਮ ਕਰ ਰਿਹਾ ਹੈ। ਇਸ ਸਬੰਧ 'ਚ ਇਸ ਮਾਮਲੇ ਦੇ ਜਾਂਚ ਕਰ ਰਹੇ ਅਫਸਰ ਐਸਆਈ ਦਲਜੀਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਦੋਵੇਂ ਧਿਰ ਦੋ ਵਾਰੀ ਆਪਸ 'ਚ ਰਾਜੀਨਾਮਾ ਕਰ ਚੁੱਕੇ ਹਨ, ਪਰ ਫਿਰ ਵੀ ਇੱਕ ਦੂਜੇ ਦੇ ਖਿਲਾਫ ਦਰਖਾਸਤਾਂ ਦੇ ਰਹੇ ਹਨ। ਜਦ ਇਸ ਮਾਮਲੇ ਬਾਰੇ ਐਮਐਲਏ ਸ਼ੈਰੀ ਕਲਸੀ ਨਾਲ ਗੱਲ ਕਰਨ ਲਈ ਫੋਨ ਕੀਤਾ ਗਿਆ ਤਾਂ ਬਾਰ-ਬਾਰ ਫੋਨ ਕਰਨ ਤੇ ਉਹਨਾਂ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਦੋਹਾਂ ਧਿਰਾਂ ਵੱਲੋਂ ਲਗਾਏ ਗਏ ਕਿਸੇ ਵੀ ਆਰੋਪ ਦੀ ਚੈਨਲ ਪੁਸ਼ਟੀ ਨਹੀਂ ਕਰਦਾ, ਪਰ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਚੱਲ ਰਹੇ ਆਪਸ ਵਿੱਚ ਕਾਂਟੋ ਕਲੇਸ਼ ਦਾ ਕੀ ਨਤੀਜਾ ਸਾਹਮਣੇ ਆਏਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, on fact news.
ਮੈਂ ਸਰਦੂਲ ਸਿੰਘ ਨਾਹਰ, ਕੌਂਸਲਰ ਆਮ ਆਦਮੀ ਪਾਰਟੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਹਿੰਦ, ਨਮਸਤੇ। ਮੈਂ ਬੜਾ ਦੁਖੀ ਹੋਇਆ ਪਿਆ ਕਿ ਮੇਰੇ ਮੁੰਡੇ ਨੂੰ ਕੁਛ ਸ਼ਰਾਰਤੀ ਅਨਸਰ ਜਗਦੇਵ ਜੱਗਾ ਫਾਈਨਾਂਸਰ ਗੋਲੀ ਮਾਰ ਦੇਣ ਲੱਗਾ ਸੀ। ਉਹਦੇ ਉੱਤੇ ਮੈਂ ਪੁਲਿਸ ਦੇ ਐਸਐਸਪੀ ਸਾਹਿਬ ਕੋਲ, ਡੀਐਸਪੀ ਦੋ ਹੋ ਗਏ ਨੇ, ਉਹਨਾਂ ਕੋ, ਐਸਐਚਓ ਕੋ ਬੜੀ ਗੁਹਾਰ ਲਗਾਈ, ਪਰ ਮੇਰੀ ਸੁਣਾਈ ਨਹੀਂ ਹੋਈ। ਉਹਦੇ ਵਿੱਚ ਫੈਸਲਾ ਕਰ ਦਿੱਤਾ MLA ਦਾ ਭਣਵਈਆ ਪ੍ਰਿੰਸ, ਉਹਦੇ ਕਹਿਣ ਨਾਲ। ਜਦੋਂ ਫੈਸਲਾ ਹੋ ਗਿਆ, MLA ਕੋਲ ਵੀ ਚੱਲ ਗਏ, ਥਾਣੇ ਦੇ ਵਿੱਚ ਫੈਸਲਾ ਲਿਖ ਕੇ ਬਾਹਰ ਆਏ ਤੇ ਬਾਹਰ ਆਣ ਕੇ ਮੁੰਡੇ ਨੂੰ MLA ਦੇ ਮਾਮੇ ਦੇ ਮੁੰਡਿਆਂ ਨੇ ਘੇਰ ਲਿਆ ਔਰ ਧਮਕੀ ਦੇ ਦਿੱਤੀ ਵੀ ਤੈਨੂੰ ਗੋਲੀਆਂ ਚਲਾ ਕੇ ਦੱਸਾਂਗੇ ਹੁਣ। ਔਰ ਇੱਕ ਮੁੰਡੇ ਨੇ ਤੇ ਰਿਵਾਲਵਰ ਕੱਢ ਲਿਆ, ਪਰ ਉਹ ਛੇਤੀ ਨਾਲ ਪਰਾਂ ਨੂੰ ਹੋ ਗਿਆ ਪ੍ਰਿੰਸ ਦੀ ਗੱਡੀ 'ਚ। ਦੇਖੋ, ਮੈਂ ਕੌਂਸਲਰ ਹੋ ਕੇ ਬਾਰ-ਬਾਰ ਦੁਬਾਰਾ ਦਰਖਾਸਤ ਵੀ ਦੇ ਦਿੱਤੀ। ਕੁਛ ਅਫਸਰਾਂ ਨੇ ਮੈਨੂੰ ਬਹੁਤ ਸਾਰਾ ਧਮਕਾਇਆ ਵੀ, ਪਰ ਮੇਰੀ ਸੁਣਾਈ ਨਹੀਂ ਹੋਈ। ਮੈਂ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਕੌਂਸਲਰ ਹਾਂ ਤੇ ਮੇਰੀ ਸੁਣਾਈ ਨਹੀਂ ਹੋ ਰਹੀ। ਮੌਜੂਦਾ ਪਾਰਟੀ ਦਾ ਕੌਂਸਲਰ ਹਾਂ ਤੇ ਦੂਜਿਆਂ ਲੋਕਾਂ ਦਾ ਕੀ ਹਾਲ ਹੋਏਗਾ? ਕੋਈ ਇਮਾਨਦਾਰੀ ਕਰਨੀ ਕੋਈ ਮਾੜੀ ਚੀਜ਼ ਹੈ? ਮੈਂ ਇੰਨਾ ਦੁਖੀ ਹੋਇਆ ਪਿਆ ਕਿ ਥੋੜ੍ਹੇ ਦਿਨ ਹੋਏ ਆ, ਪਰਸੋਂ ਕੁ ਦੀ ਗੱਲ ਹੈ, ਮੈਂ ਇੱਕ ਵੀਡੀਓ ਪਾਈ ਦੁਖੀ ਹੋ ਕੇ। ਹਜੇ ਵੀਡੀਓ ਪੂਰੀ ਚੱਲੀ ਨਹੀਂ ਤੇ ਅਗਲੇ ਦਿਨ ਪੁਲਿਸ ਦੇ ਨਾਲ ਪਤਾ ਨਹੀਂ ਕੀ ਖੇਡ ਖੇਡੀ, ਜਿਹੜੇ ਬੰਦਿਆਂ ਕੋਲੋਂ ਵੀਡੀਓ ਪਵਾਤੀ ਜਾਂ ਪੁਲਿਸ ਨੂੰ ਦਬਾਇਆ। ਕੱਲ੍ਹ ਮੇਰੇ ਘਰੇ ਪੁਲਿਸ ਚਲ ਗਈ ਮੈਨੂੰ ਚੁੱਕਣ ਵਾਸਤੇ, ਔਰ ਉਹ SHO ਦਾ ਫੋਨ ਆਇਆ, ਮੈਂ ਚੁੱਕਿਆ ਨਹੀਂ। ਹੁਣ ਉਹ SHO ਮੁੱਕਰਦਾ ਜਾਂਦਾ। ਇਹ ਪੁਲਿਸ ਅਣਪਛਾਤੀ ਏ, ਕਿਹੜੇ ਥਾਣੇ ਚੋਂ ਗਈ ਏ, ਇਹਦਾ ਕੋਈ ਪਤਾ ਨਹੀਂ। ਦੇਖੋ, ਮੈਨੂੰ ਜਾਨ ਮਾਲ ਦਾ ਖਤਰਾ ਹੈ, ਮੇਰੇ ਬੱਚਿਆਂ ਨੂੰ, ਮੈਨੂੰ ਹਰਾਸਮੈਂਟ ਕੀਤਾ ਜਾ ਰਿਹਾ ਹੈ। ਇਸੇ ਗਮ ਦੇ ਵਿੱਚ ਮੇਰੀ ਤੀਵੀਂ ਦੀ ਡੈਥ ਹੋ ਗਈ ਏ 31 ਤਰੀਕ ਨੂੰ। ਦੇਖੋ, ਇਹਦਾ ਮਤਲਬ ਮੇਰੇ ਨਾਲ ਵੀ ਕੁਛ ਗਲਤ ਹੋਣ ਵਾਲਾ। ਮੈਨੂੰ ਘਰੋਂ ਬੇਘਰ ਹੋਇਆ ਪਿਆ, ਲੁਕਦਾ ਫਿਰਨਾ, ਔਰ ਪੁਲਿਸ ਵਾਲਿਆਂ ਦੀ ਡਰ ਦੇ ਨਾਲ ਘਰ ਵੀ ਨਹੀਂ ਬਹਿਣ ਡਏ ਅਸੀਂ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਸਭ ਕੁਛ MLA ਦੀ ਨਿਗਰਾਨੀ 'ਚ ਹੋ ਰਿਹਾ ਬਟਾਲਾ ਦੀ, ਉਹਨੂੰ ਪਤਾ ਹੈ ਸਭ ਕੁਛ ਦਾ। ਦੇਖੋ, ਪਾਰਟੀ ਦੇ ਬੰਦੇ ਆ, ਕੌਂਸਲਰ ਆ, ਸਾਡੇ ਨਾਲ ਕੁਛ ਹੋ ਰਿਹਾ। ਔਰ ਮੈਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ, ਰਾਸ਼ਟਰੀ ਪ੍ਰਧਾਨ ਕੇਜਰੀਵਾਲ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਗੈਂਗਸਟਰ ਨੂੰ ਤੇ ਮੁਕਾਉਣ ਦੀ ਗੱਲ ਕੀਤੀ ਸੀ, ਨਸ਼ੇੜੀਆਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ ਮੁਕਾਉਣ ਦੀ ਗੱਲ ਕੀਤੀ ਸੀ। ਅੱਜ ਸਾਡੇ ਉੱਤੇ ਗਲਤ ਕੇਸ ਪੈ ਰਹੇ ਨੇ ਕਿ ਤੁਸੀਂ ਸੱਚ ਕਿਉਂ ਬੋਲਦੇ ਹੋ। ਮਾਨਯੋਗ ਮੁੱਖ ਮੰਤਰੀ ਸਾਹਿਬ, ਇਹ ਬਟਾਲੇ 'ਚ ਹੀ ਹੋ ਰਿਹਾ ਕਿ ਪੰਜਾਬ 'ਚ ਵੀ ਹੋ ਰਿਹਾ ਜਾਂ ਦਿੱਲੀ 'ਚ ਵੀ ਹੋ ਰਿਹਾ, ਜਿਹੜਾ ਸਾਡੇ ਨਾਲ ਹੋ ਰਿਹਾ? ਜੇ ਆਮ ਆਦਮੀ ਪਾਰਟੀ 'ਚ ਇਦਾਂ ਹੀ ਹੋ ਰਿਹਾ, ਇਹ ਸਾਡਾ ਖੁਸ਼ੀ ਦਾ ਸੁਪਨਾ ਨਹੀਂ, ਸਗੋਂ ਬੜੀ ਗੰਭੀਰਤਾ ਵਾਲੀ ਗੱਲ ਹੈ। ਸੋ ਮੈਂ ਬੇਨਤੀ ਕਰਨੀ ਚਾਹਾਂਗਾ ਵਿਦੇਸ਼ਾਂ 'ਚ ਬੈਠੇ ਵੀਰਾਂ ਨੂੰ, ਆਪਣੇ ਦੇਸ਼ 'ਚ, ਪੰਜਾਬ 'ਚ, ਬਟਾਲੇ ਵਾਲਿਆਂ ਨੂੰ ਕਿ ਭਾਈ ਮੇਰੇ ਨਾਲ ਬੜਾ ਧੱਕਾ ਹੋ ਰਿਹਾ ਔਰ ਇਹ ਧੱਕੇ ਦਾ ਕਾਰਨ ਸਾਡੇ MLA ਦਾ ਹੱਥ ਹੈ ਵਿੱਚ। ਇਹ ਮੈਂ ਬਲੇਮ ਨਹੀਂ ਲਾ ਰਿਹਾ, ਇਹ ਹੋ ਰਿਹਾ ਕਿਉਂਕਿ ਉਹਨੂੰ ਪਹਿਲਾਂ ਇਹ ਗੱਲਾਂ ਦੱਸੀਆਂ ਗਈਆਂ ਵੀ ਆਹ ਗੱਲ ਹੋਈ ਏ, ਟਾਲ ਮਟਾਲਾ ਕਰੀ ਗਿਆ। ਅੱਜ ਵੇਖੋ ਵੀ ਮੈਨੂੰ ਬੋਲਣਾ ਪੈਣ ਡਿਆ, ਕੀ ਕਰਾਂ? ਤੀਵੀਂ ਦੀ ਡੈਥ ਹੋ ਗਈ ਏ, ਹੁਣ ਬੱਚੇ ਸਦਮੇ ਵਿੱਚ ਆ ਰਹੇ ਨੇ। ਮੈਂ ਖੁਦ ਵੀ ਇਸ ਗੱਲ ਦੇ ਉੱਤੇ ਬੜਾ ਟੈਨਸ਼ਨ 'ਚ ਹਾਂ ਕਿ ਮੈਂ ਤੇ ਭਲੇ ਦੀ ਗੱਲ ਕਰਨਾ ਹੁੰਦਾ ਸੀ, ਮੇਰੇ ਨਾਲ ਹੀ ਬੁਰਾ ਹੋ ਰਿਹਾ। ਸੋ ਮਾਨਯੋਗ ਮੁੱਖ ਮੰਤਰੀ ਸਾਹਿਬ, ਜੇ ਵੀਡੀਓ ਤੁਹਾਡੇ ਤੱਕ ਪਹੁੰਚ ਜਾਏ ਤੇ ਇਹਦਾ ਡਿਸੀਜਨ ਲੈਂਦੇ ਹੋ ਕਿ ਨਹੀਂ ਲੈਂਦੇ? ਜੇ ਨਹੀਂ ਲੈਂਦੇ ਤੇ ਮੈਂ ਗੰਭੀਰ ਤੌਰ ਤੇ ਵੀ ਪ੍ਰੋਟੈਕਟ ਕਰ ਸਕਣਾ। ਸੋ ਮੇਰੀ ਬੇਨਤੀ ਹੈ ਕਿ ਭਾਈ ਵਿਰੋਧੀ ਪਾਰਟੀਆਂ 'ਚ ਮੈਂ ਬਹੁਤ ਕੁਝ ਸੁਣਨਾ ਹੁੰਦਾ ਸੀ ਕਿ ਭਾਈ ਵਿਰੋਧੀਆਂ ਨੇ ਵਿਰੋਧੀਆਂ ਨੂੰ ਧੱਕਾ ਕੀਤਾ, ਫਲਾਣੇ ਨਾਲ ਧੱਕਾ ਕੀਤਾ, ਦੂਜੀ ਪਾਰਟੀ ਦਾ ਬੰਦਾ ਸੀ। ਇੱਥੇ ਐਜ ਏ ਕੌਂਸਲਰ, ਬਟਾਲੇ ਦਾ ਕੌਂਸਲਰ ਜਿਹੜਾ ਇਮਾਨਦਾਰੀ ਦੇ ਨਾਲ ਰੋਟੀ ਖਾਂਦਾ, ਉਹਦੇ ਨਾਲ ਧੱਕਾ ਹੋ ਰਿਹਾ। ਪਹਿਲੀ ਵਾਰੀ ਆਮ ਆਦਮੀ ਪਾਰਟੀ 'ਚ ਇਹ ਦੇਖਿਆ ਗਿਆ। ਆਪਣੀ ਪਾਰਟੀ ਦੇ ਨਾਲ ਧੱਕਾ ਨਹੀਂ ਸੀ ਕਰਦੇ, ਪਰ ਮੇਰੇ ਨਾਲ ਹੋਇਆ ਤੇ ਮੈਂ ਬੋਲਾਂਗਾ। ਸੱਚ ਬੋਲਣਾ ਮਾੜੀ ਗੱਲ ਨਹੀਂ ਹੈ। ਮਾਨਯੋਗ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ ਨਾਲ ਨਿਆਂ ਹੋਇਆ, ਉੱਚ ਨਿਆਲੇ ਨੇ ਜਦੋਂ ਨਿਆਂ ਕੀਤਾ ਤੇ ਅਸਾਂ ਸਾਰਿਆਂ ਨੇ ਖੁਸ਼ੀਆਂ ਮਨਾਈਆਂ, ਪਰ ਜਦੋਂ ਮੇਰੇ ਨਾਲ ਧੱਕਾ ਹੋ ਰਿਹਾ ਤੇ ਮੈਂ ਤੇ ਆਵਾਜ਼ ਉਠਾਉਣ ਦਾ ਹੱਕਦਾਰ ਹਾਂ ਨਾ। ਕੇਜਰੀਵਾਲ ਵੀ ਉਠਾ ਰਹੇ ਸੀ। ਭਗਵੰਤ ਮਾਨ ਜੀ, ਤੁਸੀਂ ਟਵੀਟ ਕਰ ਕਰਕੇ ਕਹਿੰਦੇ ਹੁੰਦੇ ਸੀ ਕਿ ਕੇਜਰੀਵਾਲ ਸਾਹਿਬ ਨਾਲ ਬੇਨਿਆਈ ਹੋ ਰਹੀ ਏ। ਮੈਂ ਵਾਰ-ਵਾਰ ਵੀਡੀਓ ਪਾ ਰਿਹਾ, ਮੇਰੀ ਕੋਈ ਸੁਣਾਈ ਨਹੀਂ ਹੋ ਰਹੀ। ਇਹ ਵੀ ਤਾਂ ਧੱਕੇਸ਼ਾਹੀ ਹੈ ਨਾ। ਸੋ ਮੈਂ ਜ਼ਿਆਦਾ ਲੰਮਾ ਨਾ ਜਾਂਦਿਆਂ ਹੋਇਆਂ, ਇਹਨਾਂ ਬੰਦਿਆਂ ਕੋਲ ਥਾਣਿਆਂ ਦੇ ਵਿੱਚ ਰਿਵਾਲਵਰ ਲੈ ਕੇ ਚੱਲ ਜਾਂਦੇ, ਕੋਈ ਪੁੱਛ ਗਿੱਛ ਨਹੀਂ। ਜੇ ਗਨਮੈਨ ਅਲੱਗ ਨੇ, ਇਹਨਾਂ ਰਿਵਾਲਵਰ ਲੈ ਕੇ MLA ਦੇ ਨਾਲ ਘੁੰਮਦੇ। ਕਈਆਂ ਕੋਲ ਲਾਇਸੈਂਸ ਵੀ ਜਾਅਲੀ ਨੇ, ਇਹਨਾਂ ਕੋਲ ਵੀ ਇੱਕ ਇੱਕ ਲਾਇਸੈਂਸ ਵਾਲਾ, ਇੱਕ ਇੱਕ ਉੱਦਾਂ ਹੈ। ਜਾਅਲੀ ਲਾਇਸੈਂਸ ਬਣਾ ਕੇ ਇਹ ਫਾਈਨਾਂਸਰ ਜਿਹੜਾ ਹੈ, ਜਿਹਦੀ ਮੈਂ ਕੰਪਲੇਂਟ ਕੀਤੀ ਹੋਈ ਏ SSP ਤੱਕ, ਕਿਤੇ ਸੁਣਾਈ ਨਹੀਂ ਹੋਈ। ਔਰ ਲੋਕਾਂ ਦੇ ਘਰਾਂ 'ਚ ਜਾ ਕੇ ਰਿਵਾਲਵਰ ਰੱਖ ਦਿੰਦਾ ਕੱਢ ਕੇ, ਤੀਵੀਆਂ ਨੂੰ ਵੱਧ ਘੱਟ ਬੋਲਦਾ ਔਰ ਉਹ ਲੋਕ ਰੋਂਦੇ। ਸਾਡੀ ਵਾਰਡ 50 ਦਾ ਵਾਰਡ ਇੰਚਾਰਜ, ਉਹਨੇ ਇਹਦੇ ਕੋਲ ਕੁਛ ਪੈਸੇ ਲਏ ਸੀ ਔਰ ਉਹਨੇ ਇਹਨੂੰ ਹਿਸਾਬ ਕਿਤਾਬ ਕਰਨ ਗਿਆ, ਉਹਨੇ ਨਾਂ ਲੈ ਲਿਆ ਕਲਸੀ ਸੈਰੀ ਦਾ। ਉਹਨੂੰ ਡਾਂਗ ਨਾਲ ਕੁੱਟਿਆ ਸੀ ਵੀ ਉਹਦਾ ਨਾਂ ਹੀ ਕਿਉਂ ਲਿਆ। ਅੱਜ ਉਸੇ ਬੰਦੇ ਨੂੰ ਹੈਲਪ ਕਰ ਰਿਹਾ MLA। ਜਿਹੜਾ ਬੰਦਾ ਵੋਟਾਂ ਮਾਰਦਾ ਸੀ, ਉਹਨੂੰ ਹੈਲਪ ਕਰ ਰਿਹਾ। ਇਹ ਸਾਡੇ MLA ਦਾ ਹੱਥ ਵਾ। ਚਲੋ ਕੋਈ ਨਹੀਂ, ਜਦੋਂ ਮੇਰੇ ਨਾਲ ਧੱਕਾ ਹੋ ਰਿਹਾ ਤੇ ਮੈਂ ਰੌਲੀ ਪਾਵਾਂਗਾ। ਮੈਨੂੰ ਦਬਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਏ, ਹੋ ਸਕਦਾ ਮੇਰਾ ਕੋਈ ਨੁਕਸਾਨ ਹੋਵੇ, ਇਹ ਜ਼ਿੰਮੇਵਾਰ ਸਾਰੇ ਇਹ ਨੇ। ਫਿਰ ਫੈਸਲਾ ਹੋ ਗਿਆ ਉਹਨਾਂ ਨਾਲ ਪਹਿਲਾਂ, ਔਰ ਇਹ MLA ਦੇ ਮਾਮੇ ਦੇ ਮੁੰਡਿਆਂ ਨੇ ਮੇਰੇ ਮੁੰਡੇ ਨੂੰ ਥਾਣੇ ਦੇ ਵਿੱਚ ਬਾਹਰ ਨਿਕਲਦਿਆਂ ਘੇਰ ਲਿਆ ਕਿ ਤੈਨੂੰ ਗੋਲੀਆਂ ਹੁਣ ਚਲਾ ਕੇ ਦੱਸਾਂਗੇ। ਇੱਕ ਨਾਲ ਸੀ, ਉਹਨੇ ਰਿਵਾਲਵਰ ਕੱਢ ਲਿਆ। ਜਦੋਂ ਕੈਮਰੇ ਵੇਖੇ ਤੇ ਛੇਤੀ ਨਾਲ ਪ੍ਰਿੰਸ ਦੀ ਗੱਡੀ 'ਚ ਪੈ ਗਿਆ। ਪ੍ਰਿੰਸ ਭਣਵਈਆ MLA ਦਾ। ਇਹ ਸਾਰੀਆਂ ਗੇਮਾਂ ਖੇਡਦੇ। ਮੈਂ ਦੂਜੀ ਵੀਡੀਓ 'ਚ ਦੱਸਿਆ ਵੀ ਏ ਕਿ ਅੱਜ ਇਲੈਕਸ਼ਨ ਹੈਗੀ ਏ, ਇਲੈਕਸ਼ਨ ਦੇ ਦੌਰਾਨ ਬਹੁਤ ਕੁਛ ਚੱਲ ਰਿਹਾ। ਮਾਨਯੋਗ ਮੁੱਖ ਮੰਤਰੀ ਸਾਹਿਬ, ਮੈਂ ਬੇਨਤੀ ਕਰਾਂਗਾ ਕਿ ਤੁਸੀਂ ਸਰਪੰਚਾਂ ਬਾਰੇ ਜਦੋਂ ਬੋਲਣ ਡਏ ਹੋ, ਮੈਂ ਤੁਹਾਡੀਆਂ ਵੀਡੀਓ ਬਹੁਤ ਦੇਖਣਾ, ਸੋਹਣਾ ਬੋਲਦੇ ਹੋ, ਚੰਗਾ ਕਰਦੇ ਹੋ, ਤੇ ਤੁਸੀਂ ਕਹਿ ਰਹੇ ਸੀ ਕਿ 40 ਲੱਖ ਰੁਪਈਆ ਜਿਹੜਾ ਲਾ ਕੇ 80 ਲੱਖ ਕਮਾਉਣ ਵਾਲਾ ਹੈ, ਉਹ ਬੰਦੇ ਨਹੀਂ ਚਾਹੀਦੇ।
ਪਰ ਇੱਥੇ ਤੇ ਸੌਦੇਬਾਜ਼ੀਆਂ ਹੋ ਰਹੀਆਂ ਨੇ। ਜਦੋਂ ਪਹਿਲਾਂ ਹੀ ਕਿਸੇ ਕੋਲ ਪੈਸੇ ਲੈਣੇ ਆ, ਫਿਰ ਉਹਨੂੰ ਕਮਾਉਣ ਤੋਂ ਕੌਣ ਰੋਕੇਗਾ? ਜਿਹੜੇ ਤੁਹਾਂ ਕਾਉਂਟੀਨੇਟਰ ਲਾਏ, ਉਹ ਤੁਹਾਨੂੰ ਰਿਪੋਰਟ ਗਲਤ ਦੇ ਰਹੇ ਨੇ, ਕਿਉਂਕਿ ਜਦੋਂ ਉਹਨਾਂ ਦੇ ਉੱਤੋਂ ਮੱਖਣ ਵਾਲਾ ਹੱਥ ਫਿਰ ਜਾਂਦਾ ਨਾ, ਉਹ ਵੀ ਤਿਲਕ ਜਾਂਦੇ, ਤੁਹਾਨੂੰ ਰਿਪੋਰਟਾਂ ਗਲਤ ਦਿੰਦੇ। ਤੁਸੀਂ ਕੋਈ ਸਪੈਸ਼ਲ ਜਿਹਾ ਜਿਹੜਾ ਤੁਹਾਡੇ ਵਿਸ਼ਵਾਸ ਵਾਲੇ ਲੋਕ ਹੋਣ, ਉਹਨਾਂ ਕੋਲ ਇਨਕੁਆਇਰੀ ਕਰਵਾਓ, ਬਟਾਲੇ ਦੀ ਵੀ, ਪੂਰੇ ਪੰਜਾਬ ਦੀ ਵੀ। ਤੁਹਾਡੇ ਸਾਹਮਣੇ ਸਭ ਕੁਛ ਆਏਗਾ ਕਿ ਤੁਸੀਂ ਚੰਗਾ ਕਰਦੇ ਹੋ, ਤੁਹਾਡੇ ਥੱਲੇ ਕੀ ਹੋ ਰਿਹਾ। ਸੋ ਮੈਂ ਬੇਨਤੀਆਂ ਕਰਦਿਆਂ ਹੋਇਆਂ ਕਿ ਮਾਨਯੋਗ, ਮੈਂ ਬੜਾ ਦੁਖੀ ਹਾਂ। ਫਿਰ ਮੈਂ ਇਹਦੋਂ ਵੱਧ ਵੀ ਜਦੋਂ ਕਰਾਂਗਾ ਤੇ ਤੁਸੀਂ ਕਹਿਣਾ ਕਿ ਪਾਰਟੀ 'ਚ ਹੋ ਕੇ ਬੰਦਾ ਗਲਤ ਕਰਦਾ, ਪਰ ਪਾਰਟੀ 'ਚ ਬੰਦੇ ਨੂੰ ਧੱਕੇਸ਼ਾਹੀ ਹੋਵੇ, ਇਹ ਬੜੀ ਹੈਰਾਨਗੀਜਨਕ ਗੱਲ ਹੈ। ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦਿਆਂ ਹੋਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਨੂੰ ਮੇਰੇ ਵੀਰ ਸਾਰੇ ਸ਼ੇਅਰ ਕਰੀ ਜਾਣ, ਵਿਦੇਸ਼ਾਂ 'ਚ ਵੀ, ਇੱਥੋਂ ਵਾਲੇ ਵੀ। ਜਿਹੜੇ ਪਾਰਟੀ ਦੇ ਵਿੱਚ ਬੰਦੇ ਨੇ, ਉਹਨਾਂ ਨੂੰ ਮਨਾਹੀ ਕੀਤੀ ਗਈ ਏ, ਚੈਨਲਾਂ ਵਾਲਿਆਂ ਨੂੰ ਮਨਾਹੀ ਕੀਤੀ ਗਈ ਏ ਵੀ ਇਹਦੀ ਵੀਡੀਓ ਨਹੀਂ ਪਾਉਣੀ, ਗਾਂਹ ਨਹੀਂ ਸ਼ੇਅਰ ਕਰਨੀ। ਜਿਹੜਾ ਕੋਈ ਸ਼ੇਅਰ ਕਰਦਾ, ਉਹਨੂੰ ਫੋਨ ਚੱਲ ਜਾਂਦਾ। ਮੈਨੂੰ ਵੀ ਆਇਆ ਸੀ, ਉਹਨੂੰ ਫੋਨ ਚੱਲ ਜਾਂਦਾ ਵੀ ਤੂੰ ਉਹ ਫਲਾਣੀ ਵੀਡੀਓ ਕਿਉਂ ਸ਼ੇਅਰ ਕੀਤੀ? ਪਾਰਟੀ ਵਾਲੇ ਰੌਲਾ ਪਾਉਣਾ ਚਾਹੁੰਦੇ ਨੇ, ਪਰ ਉਹ ਵੀ ਡਰਦੇ ਨੇ। ਗੁੰਡਾਗਰਦੀ ਹੋ ਗਈ ਨਾ ਸਾਡੇ ਬਟਾਲੇ 'ਚ। ਸੰਗਤ ਦੇ ਭਲੇ ਵਾਸਤੇ ਇਹ ਪਾਰਟੀ ਆਈ ਏ, ਤੇ ਜੇ ਸੰਗਤ ਦਾ ਨੁਕਸਾਨ ਹੋ ਰਿਹਾ ਤੇ ਫਿਰ ਤੇ ਗਲਤ ਹੋ ਗਿਆ ਨਾ। ਫਿਰ ਤੇ ਲੋਕ ਕਹਿਣਗੇ ਵੀ ਭਾਈ ਅਸੀਂ ਬਿਪਤਾ ਹੀ ਪਾ ਲਈਏ, ਇਹਦੇ ਨਾਲੋਂ ਤੇ ਫਿਰ ਪਹਿਲੀਆਂ ਪਾਰਟੀਆਂ ਚੰਗੀਆਂ ਸੀ। ਜੇ ਤੁਸੀਂ ਮੁੱਖ ਮੰਤਰੀ ਸਾਹਿਬ ਇਸ ਗੱਲ ਨਾਲ ਖੁਸ਼ ਹੋ, ਫਿਰ ਮੇਰੀ ਸੁਣਾਈ ਨਾ ਕਰਨਾ। ਤੇ ਜੇ ਤੁਹਾਨੂੰ ਇਸ ਗੱਲ ਦਾ ਦਰਦ ਹੈ ਵੀ ਤੁਹਾਡੇ ਪੰਜਾਬ ਦੇ ਵਿੱਚ ਜਿਹਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੈ, ਜੇ ਤੇ ਤੁਹਾਨੂੰ ਦਰਦ ਹੈ ਤੇ ਫਿਰ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਬੰਦਿਆਂ ਦੇ ਲਾਇਸੈਂਸ ਕੈਂਸਲ ਹੋਣ, ਇਹਨਾਂ ਦੇ ਉੱਤੇ ਪਰਚਾ ਹੋਵੇ, ਫਿਰ ਸ਼ਾਂਤੀ ਹੈ, ਨਹੀਂ ਤੇ ਮੇਰੀ ਜਾਨ ਨੂੰ, ਮਾਲ ਜਾਨ ਨੂੰ ਖਤਰਾ ਹੋ ਸਕਦਾ ਹੈ। ਅੱਗੇ ਮੈਂ ਆਪਣੀ ਤੀਵੀਂ ਗਵਾ ਬੈਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਹਿਲਾਂ ਤਾਂ ਮੈਂ ਸਤਿ ਸ਼੍ਰੀ ਅਕਾਲ ਬੋਲਣਾ ਸਾਰੀ ਪਬਲਿਕ ਨੂੰ ਕਿ ਵੇਖੋ, ਮੈਂ ਅੱਗੇ ਵੀ ਵੀਡੀਓ ਪਾ ਕੇ ਮੈਂ ਸੱਚਾਈ ਦੱਸ ਚੁੱਕਾ ਸੀਗਾ ਵੀ ਆਹ ਗੱਲਬਾਤ ਆ। ਜਿਹੜੀ ਗੱਲ ਰਹਿ ਗਈ ਵੈਪਨ ਦੀ, ਵੇਖੋ ਮੇਰਾ 88 ਦਾ ਪਰਚਾ ਸੀਗਾ ਮੇਰੇ ਤੇ, ਤੇ ਉਹ ਮੇਰੇ ਵੈਪਨ ਰੂਟੀਨ 'ਚ ਸਾਰਿਆਂ ਦੇ ਜਮ੍ਹਾਂ ਹੋਏ ਨੇ ਜਿਨ੍ਹਾਂ ਦੇ ਪਰਚੇ ਸੀਗੇ। ਇਹ ਆਪਣਾ ਮੰਤਰੀ ਸਾਹਿਬ ਦਾ ਹੁਕਮ ਹੈ ਵੀ ਜਿਨ੍ਹਾਂ ਦੇ ਪਰਚੇ ਨੇ ਉਹ ਉਹਨਾਂ ਦਾ ਦਾਖਲ ਮੇਰੇ ਉਹ ਮੇਰਾ ਪਹਿਲਾਂ ਤੋਂ ਦਾਖਲ ਹੈ, ਮੈਂ ਜਮ੍ਹਾਂ ਕਰਵਾਇਆ ਹੋਇਆ ਅਸਲਾ। ਦੂਸਰੀ ਗੱਲ ਹੈ ਕਿ ਜਦੋਂ ਫੈਸਲਾ ਸਾਡਾ ਹੋ ਚੁੱਕਾ ਸੀਗਾ, ਉਸ ਤੋਂ ਬਾਅਦ ਇਹ ਸਾਡੇ MC ਬਜ਼ੁਰਗ ਨੇ, ਬਹੁਤ ਸੀਨੀਅਰ ਨੇ, ਅਸੀਂ ਉਹਨਾਂ ਨੂੰ ਮਾੜਾ ਵੀ ਨਹੀਂ ਕਹਿ ਸਕਦੇ ਤੇ ਚੰਗਾ ਵੀ ਨਹੀਂ ਕਹਿ ਸਕਦੇ। ਸਾਰੇ ਮੁਹੱਲੇ ਨੂੰ ਪਤਾ ਆ, ਸਾਰੀ ਦੁਨੀਆ ਨੂੰ ਪਤਾ ਆ ਵੀ ਇਹਦੇ ਮੁੰਡੇ ਦਾ ਇਹਦੇ ਨਾਲ ਕੀ ਸਿਸਟਮ ਹੈ। ਘਰੋਂ ਵੱਖ ਬਾਰਾ ਸੀਗਾ, ਵੱਖਰੀ ਰੋਟੀ ਪਕਾਉਂਦਾ ਸੀਗਾ। ਇਹ ਮੁੰਡੇ ਕੋਲ ਪੈਸੇ ਲੈਣੇ ਸੀਗੇ ਜਦੋਂ, ਉਦੋਂ ਮਤਲਬ ਇਹ ਕਹਿੰਦਾ ਮੇਰਾ ਕੋਈ ਦੋ ਰੋਲ ਨਹੀਂ ਉਹਦੇ 'ਚ। ਚਲੋ ਆਪਾਂ ਪੈਸੇ ਮੰਗੇ, ਇਹਨਾਂ ਝੂਠਾ ਐਲੀਗੇਸ਼ਨ ਲਾਉਣਾ ਸ਼ੁਰੂ ਕਰਤਾ। ਫਿਰ ਸਾਡਾ ਇੱਕ ਵਾਰੀ ਬਹਿ ਕੇ ਮੁੱਕ ਗਿਆ। ਸਾਡੇ ਮੰਤਰੀ ਸਾਹਿਬ ਬਹੁਤ ਚੰਗੇ ਨੇ, ਉਹ ਕਹਿੰਦੇ ਗਲਤ ਕੰਮ ਨਹੀਂ ਕਰਨਾ। ਸਾਡਾ ਇੱਕ ਵਾਰੀ ਬਹਿ ਕੇ ਮੁੱਕ ਚੁੱਕਾ ਸੀਗਾ। ਫਿਰ ਦੁਬਾਰਾ ਇਹਨੇ ਦਰਖਾਸਤ ਦਿੱਤੀ ਵੀ ਮੈਨੂੰ 50,000 ਜਾਂ ਦਵਾਓ ਤੇ ਜਾਂ ਦਰਖਾਸਤਾਂ ਦੇਈ ਜਾਂਦਾ।
ਇਹ ਮੰਤਰੀ ਸਾਹਿਬ ਕਿਹੜੇ ਦਾ ਜ਼ਿਕਰ ਕਰ ਰਹੇ ਹੋ?
ਆਪਾਂ ਸ਼ੇਰ ਸਿੰਘ MLA Sharry Kalsi ਸਾਹਿਬ ਦਾ।
ਓਕੇ।
ਹਾਂ, ਹਾਂਜੀ।
ਇੱਕ ਉਹ ਇਹ ਵੀ ਐਲੀਗੇਸ਼ਨ ਲਗਾ ਰਹੇ ਆ ਕਿ MLA ਦੇ ਨਾਲ ਮਿਲ ਕੇ ਤੁਸੀਂ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਹੋ, ਉਹਨਾਂ ਨੂੰ ਥ੍ਰੈਟ ਕਰਦੇ।
ਨਹੀਂ, ਵੇਖੋ, ਮੈਂ ਵੀ ਆਮ ਪਾਰਟੀ ਦੇ ਵਰਕਰ ਆ, ਮੈਂ ਇਹ ਵੀ ਆਮ ਦੇ, ਮੈਂ ਵੀ ਆਮ ਦਾ ਆ ਵਰਕਰ ਆ। ਆਪਾਂ ਮੈਂ ਜੁਝਾਰੂ ਵਰਕਰ ਆ, ਇਹਨੂੰ MC ਮੈਂ ਬਣਾਇਆ ਸਰਦੂਲ ਭਾਈ ਨੂੰ। ਤੇ ਵੇਖੋ, ਮੈਂ ਜਿਹੜੀ ਸੱਚਾਈ ਰੱਖਣੀ ਚਾਹੁੰਦਾ, ਝੂਠ ਜੋ ਮਰਜ਼ੀ ਕਹੀ ਜਾਵੇ, ਸੱਚ ਇਹ ਆ ਕਿ ਮੈਂ ਜੇ ਇਹਨੂੰ ਵੈਪਨ ਵਿਖਾਇਆ ਹੋਵੇ, ਮੈਂ ਹਰ ਟਾਈਮ ਹਾਜ਼ਰ ਆ, ਜਿੱਥੇ ਮਰਜ਼ੀ ਪਰਾਂ 'ਚ ਮੈਨੂੰ ਸੱਦ ਲਓ, ਜਿੱਥੇ ਕਹੋ ਇਹਨੂੰ ਕੋਈ ਬਹਿ। ਹੁਣ ਮੈਂ ਦਰਖਾਸਤ ਦਿੱਤੀ ਹੈ ਸੋਸ਼ਲ ਮੀਡੀਆ ਤੇ, ਅੱਜ ਇੱਕ ਮਹੀਨਾ ਦੋ ਹੋ ਗਏ ਆ, ਇਹਨੇ ਬਹੁਤ ਜ਼ਿਆਦਾ ਮੇਰੇ ਬਾਰੇ ਗਲਤ ਬੋਲਦਾ, ਮੈਨੂੰ ਗੈਂਗਸਟਰ ਕਹੀ ਜਾਂਦਾ। ਵੇਖੋ, ਮੈਂ ਗੈਂਗਸਟਰ ਆ? ਗੈਂਗਸਟਰ ਕਹੀ ਜਾਂਦਾ ਮੈਨੂੰ। ਮੈਂ ਇੱਕ ਬਿਜ਼ਨਸਮੈਨ ਬੰਦਾ ਆ, ਮੇਰਾ ਇਨਕੁਆਰੀ ਹੋ ਗਈ ਹੈ, ਮੇਰੇ ਸਾਰੇ ਕੰਮ ਹੋ ਗਏ ਨੇ। ਇਸ ਕਰਕੇ ਮੈਂ ਬੇਨਤੀ ਚਾਹੁੰਦਾ ਆ ਵੀ ਸੱਚ ਨੂੰ ਮੈਂ ਦਰਖਾਸਤ ਦਿੱਤੀ ਆ ਕਿ ਸਾਡੇ ਨਾਲ ਬਹਿ ਕੇ ਆ ਜਾਏ। ਮੈਂ ਸਾਰਾ ਮੁਹੱਲਾ ਨਾਲ ਲੈ ਕੇ ਤੁਰਨ ਨੂੰ ਤਿਆਰ ਆ, ਉਹ ਮੇਰੇ ਨਾਲ ਤਿਆਰ ਨੇ ਬਿਲਕੁਲ ਵੀ ਸਹੀ ਸੱਚਾ ਜੱਗਾ ਨਾ ਇੱਦਾਂ ਸਰਦੂਲ ਭਾਜੀ ਕਰੋ। ਪਹਿਲਾਂ ਵੀ ਕਿਹਾ ਸੀ, ਗਲਤ। ਵੇਖੋ, ਤੁਹਾਡੇ ਤੋਂ ਅਸਰ ਪੈਣ ਡਿਆ, ਮੇਰੇ ਤੋਂ ਵੀ ਪੈਣ ਡਿਆ। ਮੈਂ ਰੈਪੂਟੇਸ਼ਨ ਮੇਰੀ ਖਰਾਬ ਕਰਤੀ ਤੁਸੀਂ। ਮੇਰਾ ਬਿਜ਼ਨਸਮੈਨ ਇੱਕ, ਮੈਂ ਚੰਗਾ ਭਲਾ ਨਾਮੀ ਬਿਜ਼ਨਸਮੈਨ ਆ, 12 ਸਾਲ ਤੋਂ ਮੈਂ ਕਾਰੋਬਾਰ ਕਰਨ ਡਿਆ। ਮੈਂ ਉਦੋਂ ਦਾ 19 ਦਾ ਮੇਰੇ ਕੋਲ ਵੈਪਨ ਆ, ਮੇਰੇ ਤੇ ਕਿੰਨੇ ਕੁ ਪਰਚੇ ਨੇ ਜਾਂ ਕਿੰਨੇ ਗਲਤ ਕੰਮ ਕੀਤੇ ਆ। ਇਸ ਕਰਕੇ ਗਲਤ ਕੰਮ ਨਾ ਕਰੋ। 50,000 ਮੈਂ ਨਹੀਂ ਜੇ ਦੇਣਾ ਸਰਦੂਲ ਭਾਜੀ, ਸਿੱਧੀ ਜਿਹੀ ਗੱਲ ਜੇ ਨਾ ਮੈਂ ਕੇਸ ਵਾਪਸ ਲੈਣਾ, ਅੱਗੇ ਲੈਣਾ ਸੀ, ਹੁਣ ਨਹੀਂ ਮੈਂ ਕੇਸ ਵਾਪਸ ਲੈਣਾ। ਜੋ ਸਰਕਾਰ ਕਰੇ, ਮੈਨੂੰ ਵਿਸ਼ਵਾਸ ਆ ਆਪਣੇ ਕਾਨੂੰਨ ਦੇ ਉੱਤੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਮੈਂ ਕੰਮ ਕਰਨ ਡਿਆ। ਦੇਖੋ ਜੀ, ਉਹਨਾਂ ਮੈਨੂੰ ਮਜਬੂਰ ਕਰਤਾ ਹੈ ਕਿ ਮਤਲਬ ਵੀ ਜਵਾਬ ਦੇਣਾ ਬਣਦਾ ਮੇਰਾ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਰਦੂਲ ਵੀਰ ਜੀ ਨੂੰ ਵੀ ਮੈਂ ਸੋਸ਼ਲ ਮੀਡੀਆ ਤੇ ਨਹੀਂ ਆਉਣਾ ਚਾਹੁੰਦਾ। ਮੈਂ ਬਹੁਤ ਮਸ਼ਹੂਰ ਹੈ ਅੱਗੇ ਹੀ, ਮੈਨੂੰ ਨਹੀਂ ਸ਼ੌਂਕ ਵੀਡੀਓ ਪਾਵਾਂ ਇੱਦਾਂ ਦੀਆਂ ਜਾਂ ਵੀ ਮੈਂ ਇੱਕ ਦੂਜੇ ਨਾਲ ਵੀਡੀਓ ਪਾ ਕੇ ਤੇ ਖੱਟਣਾ। ਮੈਂ ਕਾਨੂੰਨ ਨਾਲ ਦਾਇਰੇ 'ਚ ਰਹਿ ਕੇ ਕੰਮ ਕਰਦਾ ਪਿਆ, ਕੋਰਟ 'ਚ ਕੇਸ ਚੱਲਦਾ ਪਿਆ ਆ। ਨੰਬਰ 2, ਮੈਂ ਦਰਖਾਸਤ ਦਿੱਤੀ ਆ ਕਿਉਂ ਕਿ ਤੁਸੀਂ ਮੈਨੂੰ ਭੰਡਣ ਡੇ ਜੇ, ਮੇਰੀ ਰੈਪੂਟੇਸ਼ਨ ਤੇ ਮਾੜਾ ਅਸਰ ਪਾਉਣ ਡੇ ਜੇ। ਇਸ ਕਰਕੇ ਮੈਂ ਮਜਬੂਰ ਹੋ ਕੇ ਇਹ ਸਟੈਪ ਅੱਜ ਜੋ ਕੀਤਾ। ਪੱਤਰਕਾਰ ਆਏ ਵੀਰ ਮੇਰੇ ਕੋਲ, ਮੈਂ ਧੰਨਵਾਦ ਕਰਦਾ। ਇਹ ਸੱਚ ਜਾਣਨਾ ਚਾਹੁੰਦੇ, ਮੈਂ ਦੁਬਾਰਾ ਫਿਰ ਸੱਚ ਦੱਸਦਾ, ਆਹ ਸੱਚਾਈ ਹੈ। ਮੈਂ ਗੈਂਗਸਟਰ ਨਹੀਂ ਆ, ਮੈਂ ਇੱਕ ਬਿਜ਼ਨਸਮੈਨ ਬੰਦਾ ਆ, ਫਾਈਨੈਂਸਰ ਆ, ਠੀਕ ਆ, ਮਾੜਾ ਮੋਟਾ ਦਾਲ ਫੁਲਕਾ ਮਿਲਣ ਡਿਆ ਆ ਤੇ ਮਿਹਨਤ ਕਰਨ ਡੇ ਆ। ਅਸੀਂ ਦੋ ਨੰਬਰ ਦਾ ਕੰਮ ਨਹੀਂ ਕਰਨ ਡੇ। ਇੰਨੀਆਂ ਕੁ ਬੇਨਤੀਆਂ ਹੋਈਆਂ, ਮੈਨੂੰ ਕਬੂਲ ਕਰਿਓ।
ਇੱਕ ਮਿੰਟ ਸਰ, ਜਿਹੜੀ ਤੁਸੀਂ ਗੱਲ ਕੀਤੀ ਕਿ ਮੈਂ 50,000 ਰੁਪਇਆ ਨਹੀਂ ਦੇ ਸਕਦਾ, 50,000 ਦਾ ਕੀ ਰੋਲ?
ਉਹ ਮੇਰੇ ਕੋਲੋਂ ਮੰਗਦੇ ਪਏ ਆ ਐਕਸਟਰਾ, ਕਹਿੰਦੇ ਵੀ ਅਸੀਂ ਤੇਰੇ ਕੋਲ ਲੈਣਾ ਹੋਰ।
ਕੌਣ ਮੰਗਦੇ ਪਏ?
ਇਹ ਸਰਦੂਲ ਐਮਸੀ ਤੋਂ ਦਾ ਬੇਟਾ।
ਕਿਸ ਚੀਜ਼ ਦਾ?
ਵੈਸੇ ਉਹਦੇ ਆਪਣਾ ਐਮਸੀ ਧਾਰ 'ਚ ਵੀ ਮੈਂ ਐਮਸੀ ਆ, ਆਮ ਪਾਰਟੀ ਦਾ ਮੈਂ ਲੈਣਾ, ਉਹਦੇ ਧਾਰ 'ਚ ਵੀ ਡਿਆ ਕਰਨ ਜੋ ਵੀਡੀਓ ਤਾਂ ਪਾਉਂਦਾ ਪਿਆ। ਅੱਜ ਇਹਨੂੰ 50,000 ਰੁਪਏ ਦੀ ਉਸੇ ਵਾਲੇ ਨੇ ਸਭ ਜਿਹੜੇ ਚੀਜ਼ਾਂ ਕਹਣਾ ਮੈਂ ਕੁਛ ਕਿਹਾ ਸਹੀ ਆਪਾਂ ਸੱਚੇ ਹੋਏ ਨੇ।
ਉਹ ਜਿਹੜਾ
5 ਦਿਨ ਹੋ ਗਏ ਦਰਖਾਸਤ ਦਿੱਤੀ ਨੂੰ ਸਰ।
ਠੀਕ ਹੈ ਜੀ। ਤੇ ਉੱਤੇ ਯਾਨੀ ਕਿ ਕੋਈ ਕਾਰਵਾਈ ਵਗੈਰਾ ਹੋਈ ਜੀ?
ਹਾਂਜੀ, ਹੋਈ ਆ ਜੀ। ਹੁਣ ਇਹ ਘਰੇ ਮਿਲਦੇ ਨਹੀਂਗੇ ਤੇ ਆਪਾਂ ਤਾਂ ਕਹੇ ਬਹਿ ਕੇ ਸਾਡੇ ਨਾਲ ਦੱਸੋ ਵੀ ਕਿਉਂ ਸਾਡੇ ਤੇ ਸੋਸ਼ਲ ਮੀਡੀਆ ਵੀਡੀਓ ਪਾਉਂਦਾ, ਇੱਦਾਂ ਸਾਡੇ ਬਾਰੇ ਗਲਤ ਬੋਲਦਾ। ਜਦੋਂ ਵੀ ਸਾਡੇ ਸਾਹਮਣੇ ਆ ਗੱਲ ਕਰੇ, ਆਪਾਂ ਇੱਕੋ ਮੁਹੱਲੇ ਦੇ ਆ, ਆਪਾਂ ਕੋਈ ਬਾਹਰੋਂ ਥੋੜ੍ਹੀ ਹੈ ਵੀ ਨਹੀਂ।
ਤੇ ਦਰਖਾਸਤ ਕਿਹੜੇ ਥਾਣੇ 'ਚ ਪਾਈ ਹੈ?
ਆਪਾਂ ਸਿਵਲ ਲਾਈਨ ਥਾਣੇ 'ਚ ਪਾਈ ਹੈ ਜੀ, ਦਲਜੀਤ ਇੰਸਪੈਕਟਰ ਸਾਹਿਬ ਉਹਨਾਂ ਕੋਲ ਜੀ ਸਾਡੇ।
ਹੈਲੋ, ਜੈ ਹਿੰਦ ਜੀ।
ਜੈ ਹਿੰਦ ਸਰ। ਸਬ ਇੰਸਪੈਕਟਰ ਦਲਜੀਤ ਸਿੰਘ ਜੀ, ਥਾਣਾ ਸਿਵਲ ਲਾਈਨ ਤੋਂ ਜੀ।
ਹਾਂਜੀ ਹਾਂਜੀ
ਸਰ, ਰਮੇਸ਼ ਬਹਿਲ ਬੋਲ ਰਿਹਾ ਜੀ, ਪੱਤਰਕਾਰ।
ਹਾਂਜੀ
ਸਰ, ਇੱਕ ਨਾ ਤੁਹਾਡੇ ਕੋਲ ਮੈਟਰ ਚੱਲਦਾ ਪਿਆ ਸੀ, ਜਗਦੇਵ ਸਿੰਘ ਪੁੱਤਰ ਧੀਰ ਸਿੰਘ ਵਾਸੀ ਤੇਲੀਆਂਵਾਲ, ਮਾਨਵ ਫਾਈਨਾਂਸ ਦੇ ਨਾਮ ਤੇ ਇਹਨਾਂ ਦਾ ਕੰਮ ਆ, ਤੇ ਆਪਣੇ ਆ ਕੌਂਸਲਰ ਆ ਜਿਹੜਾ ਆਮ ਆਦਮੀ ਪਾਰਟੀ ਦਾ, ਸਰਦੂਲ ਸਿੰਘ।
ਹਾਂਜੀ ਹਾਂ।
ਸਰ, ਇਹ ਮਾਮਲਾ ਤੁਹਾਡੇ ਕੋਲ ਚੱਲਦਾ ਪਿਆ ਵਾ। ਅਕਸਰ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵਗੈਰਾ ਪਾਈਆਂ ਜਾਂਦੀਆਂ ਨੇ, ਕੌਂਸਲਰ ਵੱਲੋਂ ਵੀ ਤੇ ਜਗਦੇਵ ਸਿੰਘ ਵੱਲੋਂ ਵੀ ਇੱਕ ਦੋ ਵੀਡੀਓ ਪਾਈਆਂ ਗਈਆਂ ਨੇ, ਤੇ ਇੱਕ ਦਰਖਾਸਤ ਤੁਹਾਡੇ ਕੋਲ ਚੱਲਦੀ ਪਈ ਹੈ।
ਹਾਂਜੀ।
ਇਸ ਦਰਖਾਸਤ ਦੇ ਵਿੱਚ ਆਪਾਂ ਹੁਣ ਤੱਕ ਕੀ ਕੀਤਾ ਜੀ?
ਗੱਲ ਇਸ ਤਰ੍ਹਾਂ ਦੀ, ਇਹਨਾਂ ਦੋ ਵਾਰੀ ਆਏ ਤੇ ਦੋਵੇਂ ਰਾਜੀਨਾਮਾ ਕਰਕੇ ਚਲੇ ਗਏ ਆ।
ਠੀਕ ਹੈ ਜੀ।
ਹਾਂਜੀ, ਤੇ ਇਹ ਨਾ ਇਹਨਾਂ ਦੀ ਸੰਤੁਸ਼ਟੀ ਨਹੀਂ ਹੁੰਦੀ, ਉਹ ਵੀ ਦਰਖਾਸਤਾਂ ਦੇਈ ਜਾ ਰਿਹਾ, ਇਹ ਵੀ ਦੇਈ ਜਾ ਰਿਹਾ।
ਠੀਕ ਹੈ ਜੀ।
ਹਾਂਜੀ, ਆਹ ਗੱਲ।
ਇੱਕ ਸਰ, ਜਿਹੜੇ ਆਪਣੇ ਐਲੀਗੇਸ਼ਨ ਲਗਾ ਰਹੇ ਆ ਕੌਂਸਲਰ ਸਾਹਿਬ ਕਿ ਆਪਣੇ ਜਗਦੇਵ ਸਿੰਘ ਹੋਰਾਂ ਕੋਲ ਇਨਲੀਗਲ ਵੈਪਨ ਆ, ਜਿਹੜਾ ਉਹਨਾਂ ਨੂੰ ਦਿਖਾ ਕੇ ਡਰਾਇਆ ਧਮਕਾਇਆ ਜਾਂਦਾ ਵਾ, ਤੇ ਇਸ ਸੰਬੰਧ ਵਿੱਚ ਜਗਦੇਵ ਸਿੰਘ ਹੋਰਾਂ ਨਾਲ ਗੱਲ ਹੋਈ ਸੀਗੀ ਮੇਰੀ। ਉਹ ਕਹਿੰਦੇ ਪਏ ਸੀ ਜਦੋਂ ਦੀ ਇਹ ਐਲੀਗੇਸ਼ਨ ਲਗਾ ਰਿਹਾ, ਉਸ ਤੋਂ ਪਹਿਲੇ ਮੇਰੇ ਜਿਹੜੇ ਵੈਪਨ ਆ ਉਹ 188 ਦੇ ਮੁਕੱਦਮੇ ਕਾਰਨ ਜਮ੍ਹਾਂ ਕਰ ਲਏ ਹੋਏ ਆ ਪੁਲਿਸ ਨੇ। ਇਹਦੇ 'ਚ ਕਿੰਨੀ ਕੁ ਸੱਚਾਈ ਹੈ ਸਰ?
ਜਮ੍ਹਾਂ ਉਹਦੇ ਵੈਪਨ।
ਅੱਛਾ, ਜਮ੍ਹਾਂ ਦਾ ਨਹੀਂ ਪਤਾ ਜੀ ਤੁਹਾਨੂੰ?
ਨਹੀਂ, ਵੈਪਨ ਜਮ੍ਹਾਂ ਨੇ ਮੈਂ ਕਿਹਾ।
ਅੱਛਾ, ਵੈਪਨ ਜਮ੍ਹਾਂ ਨੇ। ਉਸ ਦਰਖਾਸਤ ਤੋਂ ਪਹਿਲੇ ਜਮ੍ਹਾਂ ਨੇ ਕਿ ਬਾਅਦ ਵਿੱਚ ਜੀ?
ਨਹੀਂ, ਜਦੋਂ ਇਹਨਾਂ ਦਾ ਝਗੜਾ ਹੋਇਆ ਨਾ ਪਹਿਲਾਂ, ਪਹਿਲੀ ਦਰਖਾਸਤ ਆਈ ਜਦੋਂ ਸਭ ਤੋਂ ਪਹਿਲਾਂ, ਉਦੋਂ ਇਹਨੇ ਲਾਇਆ ਸੀ ਇਤਰਾਜ਼ ਤੇ ਐਸਐਚਓ ਸਾਹਿਬ ਨੇ ਕਿਹਾ ਸੀ ਵੀ ਇਹਨਾਂ ਦੇ ਵੈਪਨ ਜਮ੍ਹਾਂ ਕਰੋ, ਤੇ ਉਸ ਵੇਲੇ ਸ਼ਾਮੋਂ ਅਗਲੇ ਦਿਨ ਵੈਪਨ ਜਮ੍ਹਾਂ ਕਰਤੇ ਸੀ ਆਪਾਂ।
ਹਾਂਜੀ ਹਾਂਜੀ ਜੀ ਜੀ। ਓਕੇ ਓਕੇ, ਯਾਨੀ ਕਿ ਉਸ ਵਕੂਏ ਤੋਂ ਬਾਅਦ ਜਮ੍ਹਾਂ ਹੋਏ ਨੇ।
ਨਹੀਂ, ਉਸ ਬਕੂਏ ਤੋਂ ਨਹੀਂ ਮੇਰੀ ਗੱਲ, ਜਿੱਦਾਂ ਅੱਜ ਐਪਲੀਕੇਸ਼ਨ ਮਿਲੀ ਆ, ਆਪਾਂ ਐਪਲੀਕੇਸ਼ਨ ਦੀ ਵੈਰੀਫਾਈ ਕੀਤੀ ਤਾਂ ਉਹਨਾਂ ਨੂੰ ਬੁਲਾਇਆ ਇੱਥੇ।
ਜੀ ਜੀ।
ਅੱਜ ਹੀ ਐਪਲੀਕੇਸ਼ਨ, ਅੱਜ ਹੀ ਜਿੱਦਣ ਐਪਲੀਕੇਸ਼ਨ ਮਿਲੀ ਉਸੇ ਦਿਨ ਹੀ ਜਮ੍ਹਾਂ ਕਰਤੇ।
ਠੀਕ ਹੈ ਸਰ, ਠੀਕ ਹੈ ਜੀ। ਤੇ ਸਰ, ਆਪਣੇ ਇੱਥੇ ਫਿਰ ਯਾਨੀ ਕਿ ਕੀ ਕੋਈ ਕਾਰਵਾਈ ਕਰਾਂਗੇ ਕਿ ਆਪਣੇ ਤੁਸੀਂ ਕਹਿ ਰਹੇ ਕੰਪਰੋਮਾਈਜ਼ ਹੋ ਚੁੱਕਿਆ ਵਾ?
ਪਹਿਲਾਂ ਕੰਪਰੋਮਾਈਜ਼ ਹੋ ਚੁੱਕਿਆ ਜੀ ਇਹਨਾਂ ਦਾ ਪੈਸੇ ਦਾ ਲੈਣ ਦੇਣ। ਇਹਨੇ ਜਿਹੜਾ ਸਰਦੂਲ ਸਿੰਘ ਦੇ ਮੁੰਡੇ ਨੇ ਪੈਸੇ ਲਏ ਇਹਦੇ ਕੋਲ ਕਿਸ਼ਤਾਂ, ਉਹਦਾ ਕੋਈ ਬੈਨ ਚੱਲਦਾ, ਉਹਦਾ ਕੋਈ ਜਿਹੜਾ ਜੱਗਾ ਮਸੀਹ ਆ ਨਾ, ਉਹ ਕੋਈ ਫਾਈਨੈਂਸ ਦਾ ਕੰਮ ਕਰਦਾ, ਇਹਦੇ ਮੁੰਡੇ ਨੇ ਉਹਦੇ ਕੋਲ ਫਾਈਨੈਂਸ ਦੇ ਪੈਸੇ ਲਏ ਆ, ਉਹਨੇ ਕੋਰਟ 'ਚ ਕੇਸ ਕੀਤਾ ਉਹਦੇ।
ਠੀਕ ਹੈ ਕੋਈ। ਜੀ ਜੀ। ਅੱਛਾ ਸਰ, ਇੱਕ ਨਾ ਸਰਦੂਲ ਸਿੰਘ ਹੋਰਾਂ ਨੇ ਐਲੀਗੇਸ਼ਨ ਲਗਾਏ ਸੀਗੇ ਕਿ ਉਹਨਾਂ ਦੇ ਘਰ ਕੋਈ ਪੁਲਿਸ ਦੇ ਮੁਲਾਜ਼ਮ ਗਏ ਸੀਗੇ 4-5 ਗੱਡੀ ਦੇ ਵਿੱਚ, ਤੇ ਸਰ ਕੋਈ ਮੁਲਾਜ਼ਮ ਗਏ ਸੀ ਉਹਨਾਂ ਦੇ ਘਰੇ?
ਇਸ ਬਾਰੇ ਨਹੀਂ ਕਹਿ ਸਕਦੇ, ਮੈਨੂੰ ਨਹੀਂ ਪਤਾ।
ਅੱਛਾ, ਇਸ ਬਾਰੇ ਤੁਹਾਨੂੰ ਨਹੀਂ ਪਤਾ, ਯਾਨੀ ਤੁਹਾਡੀ ਨੌਲੇਜ ਦੇ ਵਿੱਚ ਨਹੀਂ ਹੈ ਕਿ ਉਹਨਾਂ ਦੇ ਘਰੇ ਕੋਈ ਮੁਲਾਜ਼ਮ ਗਏ ਨੇ।
ਹਾਂਜੀ।
ਠੀਕ ਹੈ ਸਰ, ਠੀਕ ਹੈ ਜੀ, thank you sir, ਧੰਨਵਾਦ ਜੀ।